ਕੁਝ ਸ਼ਰਾਰਤੀ ਅਨਸਰਾਂ ਨੇ ਇਹਦੇ ਉੱਤੇ ਸਰਤਾਜ ਦਾ ਬੋਰਡ ਲਗਾ ਦਿੱਤਾ। ਬਾਅਦ ਚ ਪ੍ਰਸ਼ਾਸਨ ਨਾਲ ਵੀ ਗੱਲ ਹੋਈ ਆ। ਪ੍ਰਸ਼ਾਸਨ ਨੇ ਆ ਕੇ ਐਸਐਚਓ ਸਾਹਿਬ ਧਾਰੀਵਾਲ ਤੁਰੰਤ ਬੋਰਡ ਲਵਾ ਕੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਜਲਦ ਤੋਂ ਜਲਦ ਉਹ ਬੰਦਿਆਂ ਨੂੰ ਇੱਥੇ ਲਿਆਵਾਂਗੇ।
ਜਿਹੜਾ ਕੋਈ ਸਤਿੰਦਰ ਸਰਤਾਜ ਦਾ ਪ੍ਰੋਗਰਾਮ ਗੁਰਦਾਸਪੁਰ ਚੱਲ ਰਿਹਾ ਹੈ, ਹੋਣਾ ਹੈ, ਉਹਦੇ ਸੰਬੰਧੀ ਕੋਈ ਪ੍ਰਭੂ ਯਿਸੂ ਮਸੀਹ ਦੇ ਪੋਸਟਰ ਦੇ ਉੱਤੇ ਆਪਣਾ ਪੋਸਟਰ ਉਹ ਲਗਾ ਗਏ ਸੀਗੇ। ਪੋਸਟਰ ਕਮੇਟੀ ਵਾਲਿਆਂ ਨੂੰ ਬੁਲਾਇਆ ਸੀਗਾ, ਕਮੇਟੀ ਵਾਲਿਆਂ ਨੇ ਉਹ ਪੋਸਟਰ ਜਿਹੜਾ ਆ ਉਹਨੂੰ ਥੱਲੇ ਲਾ ਦਿੱਤਾ।
ਮੈਂ ਬੱਬਾ ਗਿੱਲ, ਧਾਰੀਵਾਲ ਤੋਂ ਸੀਐਨਐਫ ਦਾ punjab ਦਾ ਯੂਥ ਪ੍ਰੈਜ਼ੀਡੈਂਟ, ਜੋ ਕਿ ਅੱਜ ਇੱਥੇ ਸਾਡੇ ਜਿੰਨੇ ਵੀ ਨੌਜਵਾਨ ਇਕੱਠੇ ਹੋਏ ਆ ਬਹੁਤ ਹੀ ਜ਼ਿਆਦਾ ਗਿਣਤੀ ਦੇ ਵਿੱਚ, ਸਾਡਾ ਸਫਾਈ ਸੇਵਕ ਯੂਨੀਅਨ punjab ਵੱਲੋਂ ਇੱਥੇ ਵੱਡੇ ਦਿਨ ਦੀ ਲੱਖ ਲੱਖ ਵਧਾਈ ਦੇਣ ਵਾਸਤੇ ਇੱਕ ਫਲੈਕਸ ਬੋਰਡ ਲੱਗਾ ਹੋਇਆ ਸੀ, ਜਿਹਦੇ ਵਿੱਚ ਸਾਡੇ ਅਜੇ ਖੋਸਲਾ ਜੀ ਟਾਈਗਰ ਫੋਰਸ ਦੇ ਜਲੰਧਰ ਤੋਂ, ਉਹਨਾਂ ਦੀ ਵੀ ਫੋਟੋ ਲੱਗੀ ਹੋਈ ਸੀ, ਔਰ ਸਫਾਈ ਵਾਲੇ ਧਾਰੀਵਾਲ ਯੂਨੀਅਨ ਦੇ ਪ੍ਰਧਾਨ ਸਿਕੰਦਰ ਕਲਿਆਣ ਦੀ ਔਰ ਪਵਨ ਵੱਡਾ ਜੀ ਟਾਈਗਰ ਫੋਰਸ ਦੇ ਪ੍ਰਧਾਨ। ਔਰ ਇਹਦੇ ਉੱਤੇ ਹੀ ਹਜੇ 2 ਦਿਨ ਪਹਿਲਾਂ ਹੀ ਇਹ ਬੋਰਡ ਲੱਗਾ ਸੀ ਔਰ ਕੁਝ ਸ਼ਰਾਰਤੀ ਅਨਸਰਾਂ ਨੇ ਇਹਦੇ ਉੱਤੇ ਸਰਤਾਜ ਦਾ ਬੋਰਡ ਲਗਾ ਦਿੱਤਾ। ਉਹ ਜਿਸ ਦੀ ਸੂਚਨਾ ਸਾਡੇ ਕ੍ਰਿਸਚਨ ਆਗੂਆਂ ਨੂੰ ਮਿਲੀ, ਜਿਵੇਂ ਕਿ ਗਗਨ ਸੁਜਾਨਪੁਰ, ਵਿਲੀਅਮ ਹੀਰੋ ਜੀ, ਸਨੀ ਸਿੰਥਾ ਜੀ, ਰੰਮਾ ਜੀ, ਹੋਰ ਵੀ ਸਾਡੇ ਜਿੰਨੇ ਵੀ ਸਾਥੀ ਨੇ ਵਾਲਮੀਕ ਟਾਈਗਰ ਫੋਰਸ ਦੇ, ਪਵਨ ਕੁਮਾਰ ਵੱਡਾ ਜੀ, ਅਤੁਲ ਜੀ, ਬੱਲੀ ਜੀ, ਅਬੇ ਜੀ, ਮੁਕੱਦਰ ਜੀ, ਇਹ ਸਾਰੇ ਸਫਾਈ ਯੂਨੀਅਨ ਦੇ ਅਹੁਦੇਦਾਰ ਨੇ। ਇਹਨਾਂ ਨੇ ਮੈਨੂੰ ਫੋਨ ਕੀਤਾ ਤੇ ਅਸੀਂ ਇੱਥੇ ਇਕੱਠੇ ਹੋਏ ਔਰ ਸਾਡੀ ਬਾਅਦ ਚ ਪ੍ਰਸ਼ਾਸਨ ਨਾਲ ਵੀ ਗੱਲ ਹੋਈ ਆ। ਪ੍ਰਸ਼ਾਸਨ ਨੇ ਆ ਕੇ ਐਸਐਚਓ ਸਾਹਿਬ ਧਾਰੀਵਾਲ ਤੁਰੰਤ ਬੋਰਡ ਲਵਾ ਕੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਜਲਦ ਤੋਂ ਜਲਦ ਉਹ ਬੰਦਿਆਂ ਨੂੰ ਇੱਥੇ ਲਿਆਵਾਂਗੇ। ਔਰ ਸਾਡੀ ਲਾਰੈਂਸ ਚੌਧਰੀ ਸਾਹਿਬ ਦੀ ਐਸਐਚਓ ਸਾਹਿਬ ਨਾਲ ਗੱਲ ਹੋ ਗਈ ਆ ਔਰ ਸਾਡੇ ਅਜੇ ਖੋਸਲਾ ਜੀ ਵਾਲਮੀਕ ਟਾਈਗਰ ਫੋਰਸ ਦੇ ਪ੍ਰਧਾਨ ਜੀ, ਉਹਨਾਂ ਦੀ ਵੀ ਐਸਐਚਓ ਸਾਹਿਬ ਨਾਲ ਗੱਲ ਹੋਈ ਆ ਤੇ ਸਾਨੂੰ ਸੰਤੁਸ਼ਟੀ ਆ, ਹਜੇ ਹੁਣ ਤੱਕ ਸੰਤੁਸ਼ਟੀ ਆ ਵੀ ਉਹਨਾਂ ਨੇ ਬੋਰਡ ਲਵਾਤਾ ਆ ਔਰ ਸਾਡਾ ਬੋਰਡ ਫੇਰ ਲੱਗ ਗਿਆ ਆ। ਪਰ ਅਸੀਂ ਐਸਐਚਓ ਸਾਹਿਬ ਨਾਲ ਗੱਲ ਕਰ ਲਈ ਆ ਵੀ ਜਿੰਨਾ ਚਿਰ ਉਹ ਬੰਦੇ ਨਹੀਂ ਇੱਥੇ ਲਿਆਓਗੇ, ਓਨਾ ਚਿਰ ਇਹ ਸ਼ਾਂਤ ਨਹੀਂ ਹੋਣੀ ਗੱਲ, ਕਿਉਂਕਿ ਅੰਮ੍ਰਿਤਸਰ ਵਾਲਾ ਮਸਲਾ ਹਜੇ ਸ਼ਾਂਤ ਨਹੀਂ ਹੋਇਆ ਤੇ ਨਵਾਂ ਬਖੇੜਾ ਹੋਰ ਇਹਨਾਂ ਨੇ ਸਾਡੇ ਭਾਅ ਦਾ ਪਾ ਦਿੱਤਾ ਆ। ਅਸੀਂ ਨਹੀਂ ਚਾਹੁੰਦੇ ਸਾਡੇ ਜ਼ਿਲ੍ਹੇ ਦਾ ਮਾਹੌਲ ਖਰਾਬ ਹੋਏ। ਸਾਡੀ ਪ੍ਰਸ਼ਾਸਨ ਅੱਗੇ ਮੰਗ ਆ ਵੀ ਇਹ ਜਿਨ੍ਹਾਂ ਨੇ ਵੀ ਸ਼ਰਾਰਤ ਕੀਤੀ ਆ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਏ ਤੇ 295 ਦਾ ਪਰਚਾ ਕੀਤਾ ਜਾਏ।
ਇੱਥੇ ਧਾਰੀਵਾਲ ਦੇ ਕ੍ਰਿਸਚਨ ਸਮਾਜ ਦੇ ਕੁਝ ਧਾਰਮਿਕ ਆਗੂ ਉਹਨਾਂ ਦੇ ਇੱਥੇ ਕਾਫੀ ਲਾਮਬੰਦ ਹੋ ਗਏ ਸੀਗੇ। ਜਿਹੜਾ ਕੋਈ ਸਤਿੰਦਰ ਸਰਤਾਜ ਦਾ ਪ੍ਰੋਗਰਾਮ ਗੁਰਦਾਸਪੁਰ ਚੱਲ ਰਿਹਾ ਹੈ, ਹੋਣਾ ਹੈ, ਉਹਦੇ ਸੰਬੰਧੀ ਕੋਈ ਪ੍ਰਭੂ ਯਿਸੂ ਮਸੀਹ ਦੇ ਪੋਸਟਰ ਦੇ ਉੱਤੇ ਆਪਣਾ ਪੋਸਟਰ ਲਗਾ ਗਏ ਸੀਗੇ। ਇਹਨਾਂ ਨੇ ਇਸ ਚੀਜ਼ ਨੂੰ ਲੈ ਕੇ ਇਸ ਚੀਜ਼ ਦਾ ਬੁਰਾ ਮਨਾਇਆ ਔਰ ਸਾਰੇ ਸਮਾਜ ਸੇਵੀ ਜਥੇਬੰਦੀਆਂ ਔਰ ਧਾਰਮਿਕ ਆਗੂ ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਅਸੀਂ ਕਿਹਾ ਕਿ ਜੇ ਕੋਈ ਵਰਕਰ, ਕੋਈ ਲੇਬਰ ਦਾ ਬੰਦਾ ਲਾ ਗਿਆ ਆ, ਉਹਦਾ ਵੈਰੀਫਾਈ ਕਰਕੇ ਤੇ ਇਹਦਾ ਹੱਲ ਕਰ ਲਿਆ ਜਾਊਗਾ। ਲੇਕਿਨ ਇਹਦੇ ਵਿੱਚ ਕੋਈ ਕਿਸੇ ਦੀ ਮਤਲਬ ਵੱਡੀ ਉਹ ਨਹੀਂ ਹੈਗਾ ਕਿ ਉਹ ਕਿਸੇ ਜਿਹੜਾ ਸੰਸਥਾ ਵਾ ਜਾਂ ਕਿ ਰਾਜਨੀਤਿਕ ਜਾਂ ਕੋਈ ਹੋਰ ਇਹਦੇ ਚ ਵਿਵਾਦ ਵਾਲੀ ਕੋਈ ਅਜਿਹੀ ਗੱਲ ਜਿਹੜੀ ਆ ਉਹ ਸਾਹਮਣੇ ਨਹੀਂ।
ਪੋਸਟਰ ਉਤਾਰਤਾ ਹੁਣ ਕਿ ਜਾਂ ਲੱਗਾ?
ਪੋਸਟਰ ਕਮੇਟੀ ਵਾਲਿਆਂ ਨੂੰ ਬੁਲਾਇਆ ਸੀਗਾ, ਕਮੇਟੀ ਵਾਲਿਆਂ ਨੇ ਉਹ ਪੋਸਟਰ ਜਿਹੜਾ ਆ ਉਹਨੂੰ ਥੱਲੇ ਲਾਤਾ।
ਭਾਈ, ਤੁਹਾਨੂੰ ਨਹੀਂ ਲੱਗਦਾ ਕਿ ਜਿੱਦਾਂ
ਹਾਂਜੀ, ਹੋ ਸਕਦਾ ਹੈ, ਪਰ ਇਹੋ ਜਿਹੀ ਕੋਈ ਗੱਲ ਜਿਹੜੀ ਆ ਸਾਹਮਣੇ ਨਹੀਂ ਆਈ, ਕਿਉਂਕਿ ਇਹ ਇੱਕ ਨਜ਼ਦੀਕੀ ਕੋਈ ਜਿੱਦਾਂ ਮਾਮਲਾ ਆ, ਆਪਾਂ ਕਹੀਏ ਕਿ ਉਹ ਨਹੀਂ ਹੈਗਾ। ਇਹ ਇੱਕ ਗਲਤੀ ਆ ਜਾਂ ਭੁੱਲ ਵਾ ਇਹ ਵਰਕਰ ਵੱਲੋਂ, ਜਿਹਨੇ ਲਾਇਆ ਵਾ ਉਹਦੀ ਨਲਾਇਕੀ ਆ, ਔਰ ਫਿਰ ਵੀ ਜਿਹੜਾ ਆਪਾਂ ਉਹ ਸ਼ਾਰਟ ਆਊਟ ਕਰ ਲਿਆ ਆ। ਸਾਰੇ ਆਗੂ ਜਿਹੜੇ ਉਹ ਸਿਆਣੇ ਨੇ। ਆਪਾਂ ਜਿਹੜਾ ਤਿਉਹਾਰ ਆ ਖੁਸ਼ੀ ਦੇ ਨਾਲ, ਸਾਰੇ ਧਰਮਾਂ ਦਾ ਤਿਉਹਾਰ ਸਾਂਝਾ ਆ, ਆਪਾਂ ਖੁਸ਼ੀ ਦੇ ਨਾਲ ਉਹਨੂੰ ਮਨਾਵਾਂਗੇ ਰਲ ਮਿਲ ਕੇ ਔਰ ਆਪਣੇ ਸ਼ਹਿਰ ਦੇ ਵਿੱਚ ਸ਼ਾਂਤੀ ਨੂੰ ਬਹਾਲ ਰੱਖਾਂਗੇ।